ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਝਾਂਸਾ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਹੰਸਾ ਸਿੰਘ ਵਾਸੀ ਆਲਮਪੁਰ ਮੰਦਰਾਂ ਨੇ ਡੇਢ ਲੱਖ ਰੁਪਈਆ ਮੰਗਿਆ ਸੀਗਾ। ਪੈਂਹਠ ਹਜ਼ਾਰ ਰੁਪਈਆ ਉਹਨਾਂ ਕੋਲੋਂ ਲੈ ਗਿਆ ਸੀਗਾ, ਪਰ ਉਹਨੇ ਕੋਈ ਉਹਨੂੰ ਭਰਤੀ, ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ। ਪੈਂਹਠ ਹਜ਼ਾਰ ਰੁਪਈਆ ਇਹਨੇ ਠੱਗੀ ਦਾ ਇਹਨਾਂ ਕੋਲ ਲਿਆ ਸੀ, ਉਹ ਵੀ ਬਰਾਮਦ ਕਰਾ ਲਿਆ। ਪਹਿਲਾਂ ਵੀ ਚਾਰ ਮੁਕੱਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜ ਆ ਤੇ ਕਾਫੀ ਕੰਪਲੇਂਟਾਂ ਇਹਦੇ ਖਿਲਾਫ ਪੈਂਡਿੰਗ ਨੇ।
ਸਬ ਡਿਵੀਜ਼ਨ ਬੁਢਲਾਡਾ ਅਧੀਨ ਥਾਣਾ ਬੋਹਾ ਦੀ ਪੁਲਿਸ ਵੱਲੋਂ ਇੱਕ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਰੇਲਵੇ ਪੁਲਿਸ ਵਿੱਚ ਭਰਤੀ ਕਰਵਾਉਣ ਦਾ ਝਾਂਸਾ ਦੇਣ ਵਾਲੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਡੀਐਸਪੀ ਬੁਢਲਾਡਾ ਪ੍ਰਿਤਪਾਲ ਸਿੰਘ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਕਿਰਨਪਾਲ ਕੌਰ ਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਪੁਲਿਸ ਵਿੱਚ ਸਿਪਾਹੀ ਭਰਤੀ ਕਰਾਉਣ ਬਦਲੇ ਡੇਢ ਲੱਖ ਰੁਪਏ ਵਿੱਚ ਗੱਲ ਕੀਤੀ ਗਈ ਸੀ ਅਤੇ ਸਤਵੀਰ ਕੌਰ ਨੂੰ ਰੇਲਵੇ ਪੁਲਿਸ ਵਿੱਚ ਸਿਪਾਹੀ ਭਰਤੀ ਕਰਾਉਣ ਦਾ ਝਾਂਸਾ ਦੇ ਕੇ ਪੈਂਹਠ ਹਜ਼ਾਰ ਰੁਪਏ ਦੀ ਠੱਗੀ ਮਾਰੀ ਗਈ ਸੀ, ਜਿਸ ਤੋਂ ਬਾਅਦ ਦੋਸ਼ੀ ਗੁਰਦੀਪ ਸਿੰਘ ਉਰਫ ਹੀਰਾ ਨੂੰ ਗ੍ਰਿਫਤਾਰ ਕਰ ਦੋਸ਼ੀ ਪਾਸੋਂ ਪੀੜਤਾ ਕਿਰਨਪਾਲ ਕੌਰ ਨਾਲ ਮਾਰੀ ਠੱਗੀ ਦੇ ਪੈਂਹਠ ਹਜ਼ਾਰ ਰੁਪਏ ਵੀ ਬਰਾਮਦ ਕਰਵਾਏ ਗਏ ਹਨ। ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਚੁੱਕਾ ਹੈ, ਜਿਸ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ। ਪੁੱਛਗਿੱਛ ਦੌਰਾਨ ਇਸ ਪਾਸੋਂ ਹੋਰਾਂ ਲੋਕਾਂ ਨਾਲ ਮਾਰੀਆਂ ਠੱਗੀਆਂ ਬਾਰੇ ਵੀ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
ਇੱਕ ਦਰਖਾਸਤ ਕਿਰਨਪਾਲ ਕੌਰ ਪਤਨੀ ਬਿੰਦਰ ਸਿੰਘ ਵਾਸੀ ਵਰੇ ਨੇ ਮਾਨਯੋਗ ਐਸਐਸਪੀ ਸਾਹਿਬ ਦੇ ਪੇਸ਼ ਹੋ ਕੇ ਦਿੱਤੀ ਸੀ ਕਿ ਉਹਦੀ ਲੜਕੀ ਸਤਵੀਰ ਕੌਰ ਨੂੰ ਰੇਲਵੇ ਵਿੱਚ ਭਰਤੀ ਹੋਣ ਦਾ ਝਾਂਸਾ ਦੇ ਕੇ ਗੁਰਦੀਪ ਸਿੰਘ ਹੀਰਾ ਪੁੱਤਰ ਹੰਸਾ ਸਿੰਘ ਵਾਸੀ ਆਲਮਪੁਰ ਮੰਦਰਾਂ ਨੇ ਡੇਢ ਲੱਖ ਰੁਪਈਆ ਮੰਗਿਆ ਸੀਗਾ ਇਹਨੂੰ ਰੇਲਵੇ ਪੁਲਿਸ 'ਚ ਭਰਤੀ ਹੋਣ ਝਾਂਸਾ ਦੇ ਕੇ, ਤੇ ਜਿਹਦੇ ਵਿੱਚ ਉਹ ਪੈਂਹਠ ਹਜ਼ਾਰ ਰੁਪਈਆ ਉਹਨਾਂ ਕੋਲੋਂ ਲੈ ਗਿਆ ਸੀਗਾ, ਪਰ ਉਹਨੇ ਕੋਈ ਉਹਨੂੰ ਭਰਤੀ, ਉਹਦੀ ਬੇਟੀ ਨੂੰ ਭਰਤੀ ਨਹੀਂ ਕਰਾਇਆ। ਤੇ ਉਹ ਦਰਖਾਸਤ ਦੀ ਪੜਤਾਲ ਇੰਸਪੈਕਟਰ ਜਗਦੇਵ ਸਿੰਘ ਐਸਐਚਓ ਬੋਹਾ ਨੇ ਕੀਤੀ ਤਾਂ ਉਹ ਜਿਹੜੇ ਫੈਕਟ ਸਾਰੇ ਸਹੀ ਪਾਏ ਗਏ ਤੇ ਇਹਦੇ ਖਿਲਾਫ ਜਿਹੜਾ ਗੁਰਦੀਪ ਸਿੰਘ ਹੀਰੇ ਦੇ ਮੁਕੱਦਮਾ ਦਰਜ ਕੀਤਾ। ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਤੇ ਕੱਲ੍ਹ ਐਸਐਚਓ ਜਗਦੇਵ ਸਿੰਘ ਦੀ ਪਾਰਟੀ ਨੇ ਇਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲ ਜਿਹੜਾ ਪੈਂਹਠ ਹਜ਼ਾਰ ਰੁਪਈਆ ਇਹਨੇ ਠੱਗੀ ਦਾ ਇਹਨਾਂ ਕੋਲ ਲਿਆ ਸੀ, ਉਹ ਵੀ ਬਰਾਮਦ ਕਰਾ ਲਿਆ। ਤੇ ਇਹਦੇ ਖਿਲਾਫ ਜਿਹੜਾ ਹੈਗਾ ਹੀਰੇ ਦੇ ਖਿਲਾਫ ਪਹਿਲਾਂ ਵੀ ਚਾਰ ਮੁਕੱਦਮੇ ਜਿਹੜੇ ਹੈਗੇ ਆ ਵੱਖ-ਵੱਖ ਥਾਣੇ ਠੱਗੀਆਂ ਦੇ ਦਰਜ ਆ ਤੇ ਕਾਫੀ ਕੰਪਲੇਂਟਾਂ ਇਹਦੇ ਖਿਲਾਫ ਪੈਂਡਿੰਗ ਨੇ। ਤੇ ਹੋਰ ਵੀ ਜਿਵੇਂ ਪਤਾ ਲੱਗਦਾ ਸਾਨੂੰ ਲੋਕ ਸਾਡੇ ਤੱਕ ਪਹੁੰਚ ਕਰ ਰਹੇ ਆ ਕਿ ਜਿਨ੍ਹਾਂ ਨਾਲ ਇਹਨੇ ਠੱਗੀਆਂ ਮਾਰੀਆਂ ਨੇ। ਇਹਨੂੰ ਅੱਜ ਪੇਸ਼ ਕਰਕੇ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਇਹਦੇ ਪੁਲਿਸ ਰਿਮਾਂਡ ਦੌਰਾਨ ਹੋਰ ਵੀ ਜਿਹੜੀਆਂ ਕੋਈ ਇਹਨੇ ਠੱਗੀਆਂ ਮਾਰੀਆਂ ਉਹਦੀ ਪੜਤਾਲ ਕਰਕੇ ਜਿਹੜੀ ਆ ਬਣਦੀ ਕਾਰਵਾਈ ਕੀਤੀ ਜਾਊਗੀ। ਦੋ ਹਜ਼ਾਰ ਚੌਦਾਂ, ਉੱਨੀ, ਵੀਹ, ਇੱਕੀ ਦੇ ਪੁਰਾਣੇ ਮੁਕੱਦਮੇ ਨੇ। ਇਹ ਤਾਂ ਉਹ ਗੱਲ ਮੈਟਰ ਨੇ ਜਿਹੜੇ ਅੱਗੇ ਆ ਗਏ ਆਪਣੇ, ਬਾਕੀ ਇਹਦੇ ਜਿਹੜੇ ਲੋਕਾਂ ਨੇ ਅਜੇ ਤੱਕ ਕੰਪਲੇਂਟਾਂ ਨਹੀਂ ਦਿੱਤੀਆਂ ਸੀਗੀਆਂ ਉਹ ਵੀ ਸਾਹਮਣੇ ਕਾਫੀ ਆ ਰਹੇ ਆ ਤੇ ਉਹ ਵੀ ਅਸੀਂ ਉਹਦੀ ਪੜਤਾਲ ਕਰ ਰਹੇ ਹਾਂ। ਬੁਢਲਾਡੇ ਸਿਟੀ 'ਚ ਅਮਰਗੜ੍ਹ ਹੋ ਗਿਆ ਜੀ, ਆਪਣਾ ਮਲੇਰਕੋਟਲੇ 'ਚ ਪੈ ਗਿਆ ਹੁਣ, ਅ, ਥਾਣੇ ਬਰੇਟੇ ਵਿੱਚ, ਥਾਣੇ ਬੋਹਾ 'ਚ ਪੁਰਾਣੇ ਮੁਕੱਦਮੇ ਦਰਜ ਹੈ। ਇਹ ਚਾਰ ਸੌ ਵੀਹ ਦੇ ਮੁਕੱਦਮੇ ਆ ਜੀ। ਐਵੇਂ ਕਿਸੇ ਨੂੰ ਭਰਤੀ ਦਾ ਝਾਂਸਾ ਦੇ ਕੇ, ਕਿਸੇ ਨੂੰ ਕਿਸੇ ਕਿਸਮ ਦਾ ਕੋਈ ਅ, ਝਾਂਸਾ ਦੇ ਕੇ ਯਾਨੀ ਕਿ ਠੱਗੀਆਂ ਮਾਰਦਾ ਸੀਗਾ। ਫਿਲਹਾਲ ਤਾਂ ਇਹਦੀ ਇਕੱਲੇ ਦੀ ਜਾਣੀ ਕਿ ਆ ਰਹੀ ਹੈ, ਬਾਕੀ ਤਫਤੀਸ਼ ਵਿੱਚ ਜਿਹੜਾ ਰਿਮਾਂਡ ਲਿਆ ਹੋਇਆ, ਜੇ ਕੋਈ ਹੋਰ ਇਨਵੋਲਵਮੈਂਟ ਹੈ ਤਾਂ ਉਹਨੂੰ ਵੀ ਨਾਮਜ਼ਦ ਕਰਕੇ ਜਿਹੜਾ ਕਾਰਵਾਈ ਕੀਤੀ ਜਾਊਗੀ।
ਬੁਢਲਾਡਾ ਤੋਂ ਅਮਨ ਮਹਿਤਾ ਦੀ ਖਾਸ ਰਿਪੋਰਟ।